ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਕੁੱਝ ਲੱਚਰ ਗਾਇਕਾਂ ਬਾਰੇ’। ਲੱਚਰ ਤੇ ਹਿੰਸਕ ਗਾਇਕੀ ਦਾ ਤੰਦੂਆ ਜਾਲ ਸਾਡੀ ਨੌਜਵਾਨ ਪੀੜ੍ਹੀ ਲਈ ਪੂਰੀ ਤਰ੍ਹਾਂ ਵਿਛਾ ਦਿੱਤਾ ਗਿਆ ਹੈ। ਅੱਜ ਦਾ ਨੌਜਵਾਨ ਇਸ ਜਾਲ ਵਿੱਚ ਪੂਰੀ ਤਰ੍ਹਾਂ ਫਸ ਚੁੱਕਾ ਹੈ। ਜਾਲ ਵਿਛਾਉਣ ਵਾਲੇ ਕੌਣ ਹਨ, ਇਹ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਚੋਣਾਂ ਆਉਂਦੀਆਂ ਹਨ ਤਾਂ ਇਹ ਗਾਇਕ ਕਿਸ-ਕਿਸ ਪਾਲੇ ਵਿੱਚ ਖੜ੍ਹੇ ਹੁੰਦੇ ਹਨ, ਇਹ ਆਪੇ ਦਿਸ ਪੈਂਦੇ ਹਨ। ਮੈਂ ਉਦੋਂ ਬਚਪਨ ਵਿੱਚ ਹੀ ਸੀ ਜਦੋਂ ਸਾਡੇ ਲਾਗਲੇ ਪਿੰਡ ਇੱਕ ਗੁਰਪੁਰਬ ਤੇ ਗਾਇਕਾ ਸਵਰਨ ਲਤਾ ਗਾਉਣ ਲਈ ਆਈ। ਗੁਰਦੁਆਰੇ ਤੋਂ ਬਾਹਰ ਪੰਡਾਲ ਵਿੱਚ ਦੀਵਾਨ ਸਜਾਇਆ ਗਿਆ ਸੀ। ਉਸ ਨੇ ਧਾਰਮਿਕ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਕੁਝ ਲੋਕ ਕਹਿਣ ਲੱਗ ਪਏ, ਦੂਜੇ ਗੀਤ ਗਾ, ਦੂਜੇ ਗੀਤ। ਉਹ ਇਸ਼ਾਰਾ ਕਰਕੇ ਕਹਿਣ ਲੱਗੀ ਕਿ ਕੋਲ ਬਾਬੇ ਦੀ ਬੀੜ ਪਈ ਆ। ਦੋ ਵਿਅਕਤੀ ਉੱਠੇ, ਜਿਸ ਪੀੜ੍ਹੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਸਨ, ਬਿਨਾਂ ਕਿਸੇ ਰਸਮ ਤੋਂ ਉਸ ਨੂੰ ਦੋਹਾਂ ਪਾਸਿਆਂ ਤੋਂ ਚੁੱਕਿਆ ਤੇ ਅੰਦਰ ਰੱਖ ਆਏ। ਬਾਹਰ ਆ ਕੇ ਕਹਿਣ ਲੱਗੇ, ਲੈ ਹੁਣ ਸ਼ੁਰੂ ਕਰ। ਉਸ ਨੇ ਦੂਜੇ ਤਰ੍ਹਾਂ ਦੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਸਿਆਣੇ ਲੋਕਾਂ ਨੇ ਇਸ ਘਟਨਾ ਦਾ ਬਹੁਤ ਬੁਰਾ ਮਨਾਇਆ। ਉਸ ਦਿਨ ਤੋਂ ਬਾਅਦ ਅੱਜ ਤੱਕ ਉਸ ਪਿੰਡ ਵਿੱਚ ਗੁਰਪੁਰਬ ਤੇ ਕੋਈ ਗਾਉਣ ਵਾਲੀ ਨਹੀਂ ਆਈ। ਹੁਣ ਸਮਾਜ ਵਿੱਚ ਸਿਆਣੇ ਬੰਦਿਆਂ ਦੀ ਗਿਣਤੀ ਘਟ ਗਈ ਹੈ ਜਾਂ ਉਹਨਾਂ ਦੀ ਵਾਹ ਪੇਸ਼ ਨਹੀਂ ਜਾਣ ਦਿੱਤੀ ਜਾਂਦੀ। ਇੱਕ ਦਿਨ ਮੈਂ ਪਿੰਡ ਤੋਂ ਫਿਲੌਰ ਨੂੰ ਜਾਣ ਵਾਲੀ ਬੱਸ ਵਿੱਚ ਚੜ੍ਹਿਆ ਤਾਂ ਹਰ ਰੋਜ਼ ਦੀ ਤਰ੍ਹਾਂ ਉਸ ਵਿੱਚ ਲੱਚਰ ਗੀਤ ਵੱਜ ਰਹੇ ਸਨ। ਮੈਥੋਂ ਰਿਹਾ ਨਾ ਗਿਆ। ਬੱਸ ਮੂਹਰੇ ਕੈਬਨ ਵਿੱਚ ਬਹੁਤ ਸਾਰੇ ਧਾਰਮਿਕ ਬਾਬਿਆਂ ਦੀਆਂ ਤਸਵੀਰਾਂ ਵੱਲ ਇਸ਼ਾਰਾ ਕਰਦਿਆਂ ਮੈਂ ਕਿਹਾ, ਵਾਹ ਬਈ ਵਾਹ, ਮੂਹਰੇ ਬਾਬਿਆਂ ਦਾ ਦਰਬਾਰ ਬਣਾਇਆ ਆ ਤੇ ਅੰਦਰ ਕੀਰਤਨ ਦੇਖੋ ਕਿੱਦਾਂ ਦਾ ਚੱਲ ਰਿਹਾ।
ਮੇਰੀ ਗੱਲ ਸੁਣ ਕੇ ਡਰਾਈਵਰ ਨੂੰ ਤੜਿੰਗ ਲੱਗਾ। ਉਹ ਕਹਿਣ ਲੱਗਾ, ਜੇ ਤੁਹਾਨੂੰ ਜ਼ਿਆਦਾ ਤਕਲੀਫ ਆ ਤਾਂ ਤੂੰ ਥੱਲੇ ਉਤਰ ਜਾ। ਮੈਂ ਕਿਹਾ, ਮੈਂ ਕਿਉਂ ਥੱਲੇ ਉਤਰ ਜਾਵਾਂ, ਮੈਂ ਇਸ ਬੱਸ ਦੀ ਟਿਕਟ ਲਈ ਆ। ਉਹ ਕਹਿਣ ਲੱਗਾ, ਲੋਕਾਂ ਦੇ ਘਰਾਂ 'ਚ ਨੰਗੇ ਨਾਚ ਹੁੰਦੇ ਆ, ਉੱਥੇ ਨਹੀਂ ਲੋਕ ਦੇਖਦੇ ਸੁਣਦੇ? ਮੈਂ ਪੁੱਛਿਆ, ਕਿਹਦੇ ਘਰ ਨੰਗੇ ਨਾਚ ਹੁੰਦੇ ਹਨ? ਤੇਰੇ ਘਰ ਹੁੰਦੇ ਹੋਣਗੇ, ਇਹ ਨਾ ਸਮਝ ਲੈਣਾ ਕਿ ਹਰ ਇੱਕ ਦੇ ਘਰ 'ਚ ਨੰਗੇ ਨਾਚ ਹੁੰਦੇ ਹਨ। ਮੈਂ ਅੱਗੇ ਇਸ ਫਿਰ ਸਵਾਲ ਕੀਤਾ, ਭਾਈ ਸਾਹਿਬ, ਮੈਂ ਤੁਹਾਡੇ ਨਾਲ ਲੜਨ ਨਹੀਂ ਆਇਆ, ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਬੱਸਾਂ 'ਚ ਡੈਕ ਵਜਾਉਣਾ ਤੁਹਾਨੂੰ ਅਲਾਊਡ ਹੈ? ਉਹ ਕਹਿਣ ਲੱਗਾ, ਆਹੋ ਅਲਾਊਡ ਹੀ ਆ। ਮੈਂ ਕਿਹਾ, ਠੀਕ ਆ ਫਿਰ, ਮੈਂ ਚੱਲਿਆ ਹਾਂ ਐਸ ਡੀ ਐਮ ਦੇ ਦਫ਼ਤਰ ਨੂੰ, ਤੂੰ ਬੱਸ ਅੱਡੇ ਨਹੀਂ ਲੈ ਕੇ ਜਾਣੀ, ਸਿੱਧੀ ਐਸ ਡੀ ਐਮ ਦਫ਼ਤਰ ਨੂੰ ਲੈ ਕੇ ਜਾਵੀਂ ਤੇ ਐਸ ਡੀ ਐਮ ਦੇ ਮੂਹਰੇ ਖੜ੍ਹ ਕੇ ਮੈਂ ਕਹੀਂ ਮੈਨੂੰ ਅਲਾਊਡ ਹੈ। ਫਿਰ ਨਾ ਉਹ ਕੁਝ ਬੋਲਿਆ, ਚੁੱਪ ਕਰ ਗਿਆ। ਹੈਰਾਨੀ ਇਸ ਗੱਲ ਦੀ ਸੀ ਕਿ ਬੱਸ ਵਿੱਚ ਮੈਂ ਹੀ ਬੋਲ ਰਿਹਾ ਸੀ, ਸਵਾਰੀਆਂ ਸਭ ਚੁੱਪ ਸਨ, ਜਿਵੇਂ ਉਹ ਸਾਡਾ ਕੋਈ ਤਮਾਸ਼ਾ ਦੇਖ ਰਹੀਆਂ ਸਨ। ਇਸੇ ਤਰ੍ਹਾਂ ਇੱਕ ਵਾਰ ਮੱਖਣ ਕ੍ਰਾਂਤੀ ਦੁਆਰਾ ਬੱਸ ਵਿੱਚ ਵੱਜਦੇ ਗੰਦੇ ਗੀਤਾਂ ਦਾ ਵਿਰੋਧ ਕਰਦਿਆਂ ਡਰਾਈਵਰ ਕੰਡਕਟਰ ਦੇ ਨਾਲ ਰੱਖੇ ਗੁੰਡੇ ਉਸ ਦੇ ਗਲ ਪੈ ਗਏ। ਸਵਾਰੀਆਂ ਉਦੋਂ ਵੀ ਚੁੱਪ ਸਨ। ਇੱਕ ਵਾਰ ਮੈਂ ਬੱਸ ਵਿੱਚ ਸਫ਼ਰ ਕਰ ਰਿਹਾ ਸੀ ਤਾਂ ਮੇਰੇ ਨਾਲ ਲੱਗਦੀ ਸੀਟ ਤੇ ਬੈਠੇ ਨੌਜਵਾਨ ਮੁੰਡੇ ਨੇ ਆਪਣੇ ਮੋਬਾਈਲ ਤੇ ਕੋਈ ਲੱਚਰ ਗੀਤ ਵਜਾਉਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਬੇਟਾ ਇਸ ਨੂੰ ਬੰਦ ਕਰ ਦੇ। ਉਹ ਕਹਿਣ ਲੱਗਾ, ਕਿਉਂ, ਮੈਂ ਕਿਉਂ ਬੰਦ ਕਰਾਂ? ਮੈਂ ਕਿਹਾ, ਇਹ ਨਾ ਸਮਝ ਲੈਣਾ ਕਿ ਅੱਜ ਇਸ ਬੱਸ ਵਿੱਚ ਦੂਜਿਆਂ ਦੀਆਂ ਮਾਵਾਂ ਭੈਣਾਂ ਸਫ਼ਰ ਕਰ ਰਹੀਆਂ ਹਨ, ਕੱਲ੍ਹ ਨੂੰ ਇਸ ਬੱਸ ਵਿੱਚ ਤੇਰੀ ਮਾਂ ਨੇ ਵੀ ਸਫ਼ਰ ਕਰਨਾ ਹੈ ਤੇ ਤੇਰੀ ਭੈਣ ਨੇ ਵੀ ਸਫ਼ਰ ਕਰਨਾ ਹੈ। ਮੇਰੀ ਸਿਰੇ ਦੀ ਗੱਲ ਸੁਣ ਕੇ ਉਸ ਨੇ ਮੋਬਾਈਲ ਬੰਦ ਕਰ ਦਿੱਤਾ। ਸਕੂਲ ਵੀ ਇਸ ਤੋਂ ਬਚੇ ਨਹੀਂ ਹਨ। ਇੱਕ ਟੀਚਰ ਦੀ ਰਿਟਾਇਰਮੈਂਟ ਤੇ ਜੋ ਸਕੂਲੀ ਬੱਚਿਆਂ ਨੇ ਨਾਚ ਗਾਣਾ ਪੇਸ਼ ਕੀਤਾ, ਮੈਂ ਬੱਚਿਆਂ ਦੇ ਤਿਆਰ ਕਰਨ ਵਾਲੇ ਟੀਚਰ ਨੂੰ ਕਿਹਾ ਕਿ ਇਹ ਸਾਰਾ ਕੁਝ ਮੈਰਿਜ ਪੈਲਸਾਂ ਵਿੱਚ ਹੀ ਹੋ ਰਿਹਾ ਹੈ, ਘੱਟੋ ਘੱਟ ਸਕੂਲ ਦੇ ਵਿਹੜੇ ਤਾਂ ਸਾਨੂੰ ਬਖਸ਼ ਹੀ ਦੇਣੇ ਚਾਹੀਦੇ ਹਨ। ਇੱਕ ਕਾਲਜ ਦੇ ਐਨ ਸੀ ਸੀ ਕੈਂਪ ਤੇ ਦੇ ਸਮਾਪਤੀ ਸਮਾਰੋਹ ਤੇ ਸਾਨੂੰ ਨਾਟਕ ਕਰਨ ਲਈ ਸੱਦ ਲਿਆ। ਉੱਥੇ ਜਿਹੜੀ ਕੁੜੀ ਜਿਹੜਾ ਮੁੰਡਾ ਸਟੇਜ ਤੇ ਆਵੇ, ਉਹ ਆਪਣੀ ਕੈਸਟ ਸਾਊਂਡ ਵਾਲਿਆਂ ਨੂੰ ਦੇ ਕੇ ਅਸ਼ਲੀਲ ਜਿਹੇ ਗੀਤਾਂ ਉੱਤੇ ਡਾਂਸ ਸ਼ੁਰੂ ਕਰ ਦੇਵੇ। ਮੈਂ ਕਾਲਜ ਟੀਚਰਾਂ ਨੂੰ ਪੁੱਛਿਆ, ਤੁਸੀਂ ਬੱਚਿਆਂ ਨੂੰ ਇਹੀ ਸੱਭਿਆਚਾਰ ਪੜ੍ਹਾ ਰਹੇ ਹੋ?
ਮੱਖਣ ਜਿਸ ਸਕੂਲ ਵਿੱਚ ਪੜ੍ਹਾ ਰਿਹਾ ਸੀ, ਉਸ ਸਕੂਲ ਦੇ ਗਿਆਰ੍ਹਵੀਂ ਦੇ ਬੱਚੇ ਉਸ ਕੋਲ ਆਏ ਕਿ ਵਿਦਾਇਗੀ ਪਾਰਟੀ ਵਿੱਚ ਸਾਨੂੰ ਡੀਜੇ ਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਮੱਖਣ ਨੇ ਕਿਹਾ, ਡੀਜੇ ਲਗਾਓ, ਪਰ ਗੀਤ ਕੋਈ ਲੱਚਰ ਨਹੀਂ ਵੱਜਣ ਦਿੱਤਾ ਜਾਵੇਗਾ। ਬੱਚਿਆਂ ਨੂੰ ਸ਼ਹਿ ਦੇਣ ਵਾਲੇ ਮਾਸਟਰ ਨੂੰ ਜਦੋਂ ਸਕੂਲ ਮੁਖੀ ਨੇ ਕਿਹਾ ਕਿ ਤੁਸੀਂ ਪਾਰਟੀ ਵਾਲੇ ਦਿਨ ਛੁੱਟੀ ਨਹੀਂ ਕਰਨੀ, ਤਾਂ ਉਹ ਕਹਿਣ ਲੱਗਾ ਕਿ ਮੈਂ ਮਾਸਟਰ ਦੀ ਦੇਸ਼ ਭਗਤੀ ਥੋੜ੍ਹੋਂ ਸੁਣਨ ਆਉਣਾ। ਭਾਜੀ ਗੁਰਸ਼ਰਨ ਨੇ ਪੰਜਾਬ ਲੋਕ ਸੱਭਿਆਚਾਰ ਮੰਚ ਭਾਵ ਪਲਸ ਮੰਚ ਬਣਾਇਆ। ਉਸ ਦੇ ਜ਼ਿੰਮੇਵਾਰ ਆਗੂ ਦੇ ਮੁੰਡੇ ਦੇ ਵਿਆਹ ਤੇ ਅਸੀਂ ਗਏ। ਸਾਰਾ ਟੱਬਰ ਚਮਕੀਲੇ ਦੇ ਅਸ਼ਲੀਲ ਗੀਤਾਂ ਤੇ ਨੱਚਣ ਲੱਗਾ ਸੀ। ਅਸੀਂ ਹੈਰਾਨ ਹੋਏ, ਸੋਚ ਰਹੇ ਸੀ ਕਿ ਜੇ ਇੱਥੇ ਇਹ ਕੁਝ ਹੋ ਰਿਹਾ ਹੈ ਤਾਂ ਦੂਜਿਆਂ ਤੇ ਕੀ ਗਿਲਾ ਕੀਤਾ ਜਾ ਸਕਦਾ। ਅਸੀਂ ਨਾਗਪੁਰ ਮਹਾਰਾਸ਼ਟਰ ਨਾਟਕ ਕਰਨ ਗਏ। ਉੱਥੇ ਪੰਜਾਬ ਤੋਂ ਭੰਗੜਾ ਟੀਮ ਵੀ ਗਈ ਸੀ। ਉਹਨਾਂ ਨੇ ਅਸ਼ਲੀਲ ਬਦਮਾਸ਼ੀ ਭਰੇ ਗੀਤਾਂ ਤੇ ਖੂਬ ਭੰਗੜਾ ਪਾਇਆ। ਅਸੀਂ ਪ੍ਰਬੰਧਕਾਂ ਕੋਲ ਇਤਰਾਜ਼ ਪ੍ਰਗਟਾਇਆ, ਪਰ ਉਹ ਰੁਕੇ ਨਹੀਂ। ਉਹ ਕੁੜੀਆਂ ਨੂੰ ਖੰਡ ਦੀਆਂ ਪੁੜੀਆਂ, ਪੁਰਜੇ ਸੱਦਦੇ ਰਹੇ ਅਤੇ ਜੱਟ ਦੀ ਹਿੱਕ, ਜੱਟ ਦੀ ਮੁੱਛ, ਜੱਟ ਦੀ ਗੰਡਾਸੀ ਵਾਲੇ ਗੀਤਾਂ ਨਾਲ ਅੰਬੇਡਕਰੀ ਸਟੇਜ ਤੇ ਤਿੰਨ ਦਿਨ ਹੀ ਬਦਮਾਸ਼ੀ ਖਿਲਾਰਦੇ ਰਹੇ। ਹੁਸ਼ਿਆਰਪੁਰ ਲਾਗੇ ਪਿੰਡ ਵਿੱਚ ਸ਼ਹੀਦ ਸਰਦਾਰ ਭਗਤ ਸਿੰਘ ਦੀ ਯਾਦ ਵਿੱਚ ਮੇਲਾ ਕਰਾਇਆ ਗਿਆ। ਪੰਜਾਬੀ ਗਾਇਕਾਂ ਦੀਆਂ ਉੱਥੇ ਲਾਈਨਾਂ ਲੱਗੀਆਂ ਹੋਈਆਂ ਸਨ। ਇੱਕ ਗਾਇਕ ਜੋੜੀ ਗਾ ਰਹੀ ਸੀ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ। ਖਟਕੜ ਕਲਾਂ ਵਿੱਚ ਵੀ ਲੱਚਰ ਗਾਇਕੀ ਦੇ ਮੇਲੇ ਲੱਗਣੇ ਸ਼ੁਰੂ ਹੋਏ ਸਨ। ਉਹਨਾਂ ਦਾ ਜ਼ੋਰਦਾਰ ਵਿਰੋਧ ਹੋਇਆ ਤੇ ਉਹ ਰੁਕ ਗਏ ਸਨ। ਪੰਜਾਬ ਵਿੱਚ ਬਹੁਤ ਸਾਰੀਆਂ ਮੁਸਲਮ ਦਰਗਾਹਾਂ ਹਨ। ਹਰ ਸਾਲ ਹਾੜ੍ਹ ਦੇ ਮਹੀਨੇ ਵਿੱਚ ਉਹਨਾਂ ਉੱਤੇ ਮੇਲੇ ਲਗਾਏ ਜਾਂਦੇ ਹਨ। ਉਹਨਾਂ ਮੇਲਿਆਂ ਵਿੱਚ ਧਾਰਮਿਕ ਗਾਇਕੀ ਨਾਂ ਦੀ ਹੀ ਹੁੰਦੀ ਹੈ। ਕੁਝ ਸੰਜੀਦਾ ਜਥੇਬੰਦੀਆਂ ਵੱਲੋਂ ਇਸ ਲੱਚਰ ਗਾਇਕੀ ਦਾ ਵਿਰੋਧ ਹੋ ਰਿਹਾ ਹੈ, ਪਰ ਉਹਨਾਂ ਦੀ ਆਵਾਜ਼ ਨਗਾਰਖਾਨੇ ਵਿੱਚ ਤੂਤੀ ਵਾਂਗ ਲੱਗਦੀ ਹੈ। ਇਸਤਰੀ ਜਾਗਰਤੀ ਮੰਚ ਪੰਜਾਬ ਵੱਲੋਂ ਵੀ ਲੱਚਰ ਗਾਇਕਾਂ ਗਾਉਣ ਵਾਲੇ ਗਾਇਕਾਂ ਦੇ ਪੁਤਲੇ ਫੂਕੇ ਗਏ, ਪਰ ਗਾਇਕਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਕਿਉਂਕਿ ਇੱਕ ਵੱਡੀ ਲੋਕ ਲਹਿਰ ਖੜ੍ਹੀ ਨਹੀਂ ਹੋ ਸਕੀ। ਮੀਡੀਆ ਵੀ ਵਿਰੋਧੀ ਧਿਰ ਨੂੰ ਇੰਨੀ ਤਵੱਜੋ ਨਹੀਂ ਦਿੰਦਾ, ਸਗੋਂ ਦਬਵੀਂ ਸੁਰ ਵਿੱਚ ਉਹਨਾਂ ਦੇ ਹੱਕ ਵਿੱਚ ਹੀ ਖੜ੍ਹਾ ਹੈ। ਕੁਝ ਅਖਬਾਰੀ ਅਦਾਰੇ ਤਾਂ ਉਹਨਾਂ ਗਾਇਕਾਂ ਦੇ ਅਖਾੜੇ ਖੁਦ ਲਗਵਾਉਂਦੇ ਹਨ। ਉਦੋਂ ਬੜੀ ਸ਼ਰਮ ਆਉਂਦੀ ਹੈ ਜਦੋਂ ਮੈਰਿਜ ਪੈਲਸਾਂ ਵਿੱਚ ਲੱਚਰ ਗਾਇਕੀ ਤੇ ਅਖਾੜਿਆਂ ਵਿੱਚ ਮੂਹਰਲੀਆਂ ਕਤਾਰਾਂ ਤੇ ਬੈਠੇ ਬਜ਼ੁਰਗ ਵੀ ਗਿੱਧਾ ਪਾਉਣ ਲੱਗੇ ਹੁੰਦੇ ਹਨ।
ਰਿਸ਼ਤਿਆਂ ਦੀ ਪਵਿੱਤਰਤਾ ਵਿੱਚ ਤੇ ਪੰਜਾਬ ਦੇ ਅਮੀਰ ਸੱਭਿਆਚਾਰ ਵਿੱਚ ਗੰਦ ਘੋਲਣ ਵਾਲੇ ਪੰਜਾਬ ਵਿੱਚ ਦੰਨ ਦਨਾਉਂਦੇ ਫਿਰਦੇ ਹਨ। ਇਹਨਾਂ ਨੂੰ ਨੱਥ ਪਾਉਣ ਲਈ ਪੰਜਾਬੀ ਕਦੋਂ ਉੱਠਣਗੇ? ਪੰਜਾਬ ਦੀ ਇੱਜ਼ਤ ਅਣਖ ਉਸ ਸਮੇਂ ਦੀ ਇੰਤਜ਼ਾਰ ਵਿੱਚ ਹੈ। ਧੰਨਵਾਦ।